Daily Sehat Punjab ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਨੁਸਖਾ ਤੁਹਾਡੇ ਨਾਲ ਸਾਂਝਾ ਕਰਾਂਗੇ, ਬਹੁਤ ਵਧੀਆ ਨੁਸਖਾ ਹੈ, ਬੜੇ ਲੋਕਾਂ ਨੇ ਤੋਂ ਲਾਭ ਉਠਾਇਆ ਹੈ। ਸਾਰਾ ਦਿਨ ਸਰੀਰ ਟੁੱਟਦਾ ਹੈ, ਹੱਡ ਗੋਡੇ ਮੋਢੇ ਦੁਖਦੇ ਨੇ, ਦਰਦ ਕਰਦੇ ਨੇ, ਸਰੀਰ ਦਾ ਕੋਈ ਵੀ ਅੰਗ ਦਰਦ ਕਰਦਾ ਹੈ, ਬਰਦਾਸ਼ਤ ਨਹੀਂ ਹੁੰਦਾ ਦਰਦ, ਦਰਦ ਬਹੁਤ ਜ਼ਿਆਦਾ ਹੈ। ਸੋ ਦਰਦ ਤੋਂ ਛੁਟਕਾਰਾ ਕਿਵੇਂ ਪਾਈਏ? ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਮੈਂ ਛੋਟਾ ਜਿਹਾ ਨੁਸਖਾ ਦੱਸਣਾ। ਬੜੇ ਲੋਕਾਂ ਨੇ ਇਹ ਤੋਂ ਫਾਇਦਾ ਲਿਆ, ਬੜੇ ਲੋਕਾਂ ਨੇ ਆਪਣੇ ਆਪ ਨੂੰ ਸਹੀ ਕਰ ਲਿਆ, ਜਿਨ੍ਹਾਂ ਨੇ ਭਰੋਸਾ ਕੀਤਾ। ਔਰ ਕਰਨਾ ਕੀ ਹੈ? ਕਰਨਾ ਕੁਝ ਵੀ ਨਹੀਂ, ਤੁਸੀਂ ਬਾਹਰੋਂ ਕੁਝ ਨਹੀਂ ਲੈ ਕੇ ਆਉਣਾ, ਕੋਈ ਵੱਡਾ ਮਹਿੰਗਾ ਇਲਾਜ ਨਹੀਂ ਹੈਗਾ, ਸਿਰਫ ਤੁਹਾਡੇ ਹੱਥ ਦਾ ਇਲਾਜ ਹੈ, ਤੁਸੀਂ ਕਰ ਸਕਦੇ ਹੋ ਉਸ ਨੂੰ, ਤੇ ਕੋਈ ਜ਼ਿਆਦਾ ਮਹਿੰਗਾ ਇਲਾਜ ਵੀ ਨਹੀਂ ਹੈਗਾ। ਸੋ ਕਰਨਾ ਕੀ ਹੈ, ਉਹਦੇ ਵਿੱਚ ਤੁਹਾਨੂੰ ਕੀ ਕਰਨਾ ਪਏਗਾ? ਸੋ ਇੱਕ ਖਾਸ ਤੌਰ ਤੇ ਮੈਂ ਬੇਨਤੀ ਕਰਨੀ ਚਾਹੁੰਦਾ, ਕਰਨਾ ਕੀ ਹੈ? ਤੁਸੀਂ ਕਰਨਾ ਸਿਰਫ ਇਹ ਹੈ, ਇੱਕ ਤਾਂ ਤੁਸੀਂ ਇੱਕ ਚਮਚ ਹਲਦੀ ਲੈਣੀ ਹੈ, ਧਿਆਨ ਨਾਲ ਸੁਣ ਲਿਓ ਜੀ, ਇੱਕ ਚਮਚ ਦੇਸੀ ਖੰਡ ਤੇ ਇੱਕ ਚੂਨਾ ਲੈਣਾ ਹੈ, ਜੋ ਕਰਿਆਨੇ ਦੀ ਸ਼ਾਪ ਤੋਂ ਤੁਹਾਨੂੰ ਕਿਤੋਂ ਵੀ ਮਿਲ ਜੂ, ਦੁਕਾਨ ਤੋਂ, ਕਰਿਆਨੇ ਤੋਂ ਚੂਨਾ ਲੈ ਲਿਓ ਥੋੜ੍ਹਾ ਜਿਹਾ, ਉਹਨੂੰ ਮਿਕਸ ਕਰ ਲਓ ਚੰਗੀ ਤਰ੍ਹਾਂ, ਤਿੰਨੇ ਚੀਜ਼ਾਂ ਨੂੰ ਮਿਕਸ ਕਰ ਲਓ, ਪੇਸਟ ਬਣਾ ਲਓ ਉਹਦਾ, ਚਾਹੇ ਥੋੜ੍ਹਾ ਜਿਹਾ ਪਾਣੀ ਪਾ ਲਓ ਜਾਂ ਸਰ੍ਹੋਂ ਦਾ ਤੇਲ ਪਾ ਲਓ ਉਹਦੇ ਵਿੱਚ, ਜਾਂ ਦੇਸੀ ਘਿਓ ਪਿਘਲਾ ਕੇ ਪਾ ਲਓ, ਤੁਹਾਡੀ ਇੱਛਾ ਹੈ। ਚੰਗੀ ਤਰ੍ਹਾਂ ਪੇਸਟ ਬਣਾ ਲਓ ਤੇ ਪੇਸਟ ਬਣਾ ਕੇ ਜਿੱਥੇ ਤੁਹਾਡੇ ਦਰਦ ਹੈ ਕਿਸੇ ਵੀ ਹਿੱਸੇ 'ਚ ਸਰੀਰ ਦੇ, ਗੋਡੇ ਮੋਢੇ ਦਰਦ ਕਰਦੇ ਨੇ, ਉਹਦਾ ਲੇਪ ਜਿਹੜਾ ਨਾ ਲਗਾਤਾਰ ਲਾਉਂਦੇ ਜਾਓ। 15-20 ਦਿਨ ਲਗਾਤਾਰ ਲਗਾਓ, ਜਿੰਨੀ ਰੜਕ ਹੈ, ਜਿੰਨਾ ਦਰਦ ਹੈ ਤੁਹਾਡੇ, ਉੱਥੋਂ ਸਭ ਖਤਮ ਹੋ ਜਾਣਾ ਹੈ। ਉੱਥੋਂ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਕਿੰਨਾ ਦਰਦ ਸੀ ਕਿ ਕਦੋਂ ਗਾਇਬ ਹੋ ਗਿਆ। ਲਗਾਤਾਰ ਲਗਾਉਂਦੇ ਜਾਓ, ਉੱਤੋਂ ਕੱਪੜੇ ਨਾਲ ਜ਼ਰੂਰ ਢੱਕ ਲਿਓ ਤਾਂ ਜੋ ਹਲਦੀ ਨਾਲ ਦੂਜੇ ਕੱਪੜੇ ਖਰਾਬ ਨਾ ਹੋਣ ਤੇ ਜ਼ਿਆਦਾ ਜਿੱਥੇ ਆਪਾਂ ਲਗਾਇਆ ਵੀ ਉੱਥੋਂ ਉਹ ਲਹਿ ਨਾ ਸਕੇ। ਤੇ ਸੁਬਾਹ ਕੀ ਕਰਨਾ, ਰਾਤ ਨੂੰ ਲਗਾ ਲਓ, ਸੁਬਾਹ ਉਹਨੂੰ ਕੋਸੇ ਪਾਣੀ ਨਾਲ ਧੋ ਦੇਣਾ, ਸਾਫ਼ ਕਰ ਦੇਣਾ। ਲਗਾਤਾਰ ਕਰਦੇ ਜਾਓ, ਤੁਹਾਨੂੰ ਹੱਡ ਗੋਡੇ ਮੋਢੇ ਜਿੱਥੇ ਵੀ ਤੁਹਾਡੇ ਦਰਦ ਹੈ ਉੱਥੇ ਲਗਾਉਂਦੇ ਜਾਓ, ਦਰਦ ਕਿਵੇਂ ਗਾਇਬ ਹੋ ਗਿਆ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਸੋ ਇਹ ਨੁਸਖਾ ਬਹੁਤ ਲੋਕਾਂ ਨੇ ਅਜ਼ਮਾਇਆ ਤੇ ਫਾਇਦਾ ਵੀ ਖੱਟਿਆ। ਅਗਰ ਤੁਹਾਨੂੰ ਵੀ ਦਰਦ ਦੀ ਕਿਸੇ ਸ਼ਿਕਾਇਤ ਹੈ ਕਿਸੇ ਵੀ ਅੰਗ ਦੇ ਵਿੱਚ, ਗੋਡੇ ਮੋਢੇ ਜੋੜ ਦਾ ਵਿੱਚ, ਤਾਂ ਇਹ ਨੁਸਖਾ ਜ਼ਰੂਰ ਅਪਣਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।